ਰਿਆਇਤ ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ। ਬੋਲਾਓ ਜੀ ਸ੍ਰੀ
ਕਰਨਾ ਗੁਰਸਿੱਖੀ ਜੀਵਨ ਨਾਮ ਦਾਨ ਅੰਮ੍ਰਿਤ ਦੀ ਦਾਤ ਬਖਸ਼ਣੀ ਮਹਾਰਾਜ।
ਸੋ ਬੇਅੰਤ ਮਾਨ ਸਨਮਾਨ ਵੀ ਹੈ ਭਾਈ ਬੀਬੀਆਂ ਭੈਣਾਂ ਵੱਲੋਂ ਬਹੁਤ ਬਹੁਤ ਧੰਨਵਾਦ। ਨਾਮਾਂ ਥਾਵਾਂ ਨੂੰ ਮਹਾਰਾਜ ਆਪ ਜਾਣਦੇ ਹੈ। ਹੋਰ ਆਪਾਂ ਹੁਣ ਕਵਿਤਾਵਾਂ ਹੋਰ ਸੁਣਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਆਏ, ਜਮਸ਼ੇਰਾਂ ਵਾਲਾ ਪਹਿਨ ਕੇ। ਗੋਬਿੰਦ ਸਿੰਘ ਜੀ ਆਏ, ਜਮਸ਼ੇਰਾਂ ਵਾਲਾ ਪਹਿਨ ਕੇ। ਗੋਬਿੰਦ ਸਿੰਘ ਜੀ ਆਏ, ਜਮਸ਼ੇਰਾਂ ਵਾਲਾ ਪਹਿਨ ਕੇ। ਗੁਰੂ ਗੋਬਿੰਦ ਸਿੰਘ ਜੀ ਆਏ।
ਤਾਨੀ ਵਾਰੇ ਪੁੱਤ ਚਾਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਨੀ ਵਾਰੇ ਪੁੱਤ ਚਾਰ ਡੱਲਿਆ।
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਉਹ ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਨੀ ਵਾਰੇ ਪੁੱਤ ਚਾਰ ਡੱਲਿਆ।
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਸੋ ਹੁਣ ਛੋਟੀਆਂ ਬੱਚੀਆਂ ਨੂੰ ਭਾਈ ਬੇਨਤੀ ਹੈ, ਅੱਗੇ ਦੋ ਵਾਰੀ ਗਾਉਣ ਲੱਗੀਆਂ ਸੀ, ਰੁਕਾਵਟ ਪੈ ਗਈ, ਤੇਰਾ ਬੈਟਰੀ ਲੋ ਹੋ ਗਈ, ਤੇਰਾ ਪੜਾਕੇ ਆ ਗਏ। ਆਪਾਂ ਹੁਣ ਇਹਨਾਂ ਨੂੰ ਬੇਨਤੀ ਹੈ ਭਾਈ ਆਪਣੀ ਕਵਿਤਾ ਹੈ, ਧਾਰਮਿਕ ਗੀਤ ਹੈ, ਉਹ ਪੇਸ਼ ਕਰ ਸਕਦੇ ਆ, ਖੁਦ ਲਾਓ ਜੀ।
ਅੰਮ੍ਰਿਤ ਵੇਲੇ ਲੱਗਦੀ ਗੁਰੂ ਜੀ ਤੇਰੀ ਬਾਣੀ, ਬਾਣੀ ਮਿੱਠੀ ਲੱਗਦੀ ਗੁਰੂ ਜੀ ਤੇਰੀ ਬਾਣੀ। ਮੇਰੀਏ ਬਾਣੀ ਪੜ੍ਹ ਲੈਣੀ ਮਾਣੇ ਜਿੰਦੇ ਮੇਰੀਏ, ਮੇਰੀਏ ਬਾਣੀ ਪੜ੍ਹ ਲੈਣੀ ਮਾਣੇ ਜਿੰਦੇ ਮੇਰੀਏ। ਔਖੇ ਵੇਲੇ ਕੰਮ ਆਊਗੀ, ਕੰਮ ਆਊਗੀ ਨੀ ਬਾਣੀ ਪੜ੍ਹ ਲੈਣੀ ਮਾਣੀ ਜਿੰਦੇ ਮੇਰੀਏ, ਮੇਰੀਏ ਬਾਣੀ ਪੜ੍ਹ ਲੈਣੀ ਮਾਣੇ ਜਿੰਦੇ ਮੇਰੀਏ। ਦਾਰੂ ਬਣ ਸਾਰਿਆਂ ਦੁੱਖਾਂ ਦੀ ਦਾਰੂ, ਦਾਰੂ ਬਣ ਸਾਰਿਆਂ ਦੁੱਖਾਂ ਦੀ ਦਾਰੂ। ਬਾਣੀ ਤੇਰੀ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਬਣੇ ਸਾਰਿਆਂ ਦੁੱਖਾਂ ਦੀ ਦਾਰੂ, ਦਾਰੂ ਬਣੇ ਸਾਰਿਆਂ ਦੁੱਖਾਂ ਦੀ ਦਾਰੂ। ਗਾਏ ਰੱਬ ਮਿਲਦਾ ਗਰੀਬੀ ਦਾ ਏ,